ਹਾਂਜੀ ਵੀਰੇ, ਅੱਜ ਵੀਹ ਅਗਸਤ ਨੂੰ ਹਰੀਕੇ ਪੱਤਣ ਦੇ ਹਾਲਾਤ ਦੇਖੋ, ਜਿਹੜਾ ਪਾਣੀ ਕਿੰਨੀ ਸਪੀਡ ਦੇ ਨਾਲ ਜਿਹੜਾ ਆ ਰਿਹਾ ਹਰੀਕੇ ਪੱਤਣ ਵੱਲ ਨੂੰ। ਬਹੁਤ ਜ਼ਿਆਦਾ ਪਾਣੀ ਜਿਹੜਾ ਇਹ ਪਿੱਛੋਂ ਪਹਾੜਾਂ ਤੋਂ ਜਿਹੜਾ ਮੀਂਹ ਦਾ ਪਾਣੀ ਆ, ਬਰਸਾਤ ਦਾ ਪਾਣੀ ਜਿਹੜਾ ਉਹ ਆ ਰਿਹਾ। ਆਹ ਦੇਖੋ, ਸਪੀਡ ਦੇਖੋ ਕਿੰਨੀ ਜ਼ਿਆਦਾ ਪਾਣੀ ਦੀ ਸਪੀਡ ਆ ਜਿਹੜੀ, ਕਿੰਨੀ ਸਪੀਡ ਨਾਲ ਪਾਣੀ ਜਿਹੜਾ ਜਾ ਰਿਹਾ, ਕਿੰਨੀਆਂ ਫਸਲਾਂ ਦਾ ਨੁਕਸਾਨ ਜਿਹੜਾ ਇਹਨੇ ਕਰਨਾ। ਪਰਮਾਤਮਾ ਭਲੀ ਕਰੇ ਹਨਾ, ਕਿਸੇ ਦੀ ਫਸਲ ਦਾ ਨੁਕਸਾਨ ਨਾ ਹੋਵੇ। ਬਹੁਤ ਔਖਾ ਹੋ ਜਾਂਦਾ ਆਪਾਂ ਨੂੰ ਫਸਲ ਜਦੋਂ ਆਪਣੀ ਮਰਦੀ ਆਪਾਂ ਦੇਖਦੇ ਹਾਂ, ਬਹੁਤ ਮਿਹਨਤ ਨਾਲ ਆਪਾਂ ਫਸਲਾਂ ਨੂੰ ਪਾਲਦੇ ਹਾਂ। ਸਪੀਡ ਦੇਖੋ ਵੀਰੇ ਪਾਣੀ ਦੀ ਕਿੰਨੀ ਜ਼ਿਆਦਾ ਜਿਹੜਾ, ਕਿੰਨੀ ਸਪੀਡ ਦੇ ਨਾਲ ਪਾਣੀ ਆ ਰਿਹਾ। ਬਹੁਤ ਜ਼ਿਆਦਾ ਪਾਣੀ ਜਿਹੜਾ ਹਰੀਕੇ ਪੱਤਣ ਵੱਲ ਨੂੰ ਆ ਰਿਹਾ। ਤੇ ਆ ਦੇਖੋ, ਦੂਸਰੀ ਸਾਈਡ ਤੁਹਾਨੂੰ ਦਿਖਾਉਂਦੇ ਆ ਕਿਵੇਂ ਪਾਣੀ ਜਿਹੜਾ ਕਿੰਨੀ ਸਪੀਡ ਨਾਲ ਥੱਲੇ ਨੂੰ ਜਾ ਰਿਹਾ। ਇਹ ਚਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਜਿਹੜਾ ਆ ਰਿਹਾ ਇਹ। ਆਹ ਦੇਖੋ। ਤੇ ਵੀਰੇ ਦੱਸਿਓ ਹੁਣ ਵੀਹ ਅਗਸਤ ਨੂੰ ਕੀ ਕੀ ਸਥਿਤੀ ਹੈ ਮੀਂਹ ਦੀ, ਕਿੱਥੇ ਕਿੱਥੇ ਮੀਂਹ ਪੈ ਰਿਹਾ।